ASI Paramjit Singh, ਥਾਣਾ ਸਿਟੀ phagwara।
ਹਾਂਜੀ।
ਸਰ, ਮੈਨੂੰ ਐਮਐਚਸੀ ਦੇ ਕੋਲੋਂ ਫੋਨ ਮੌਸੂਲ ਹੋਇਆ ਵੀ ਇੱਕ ਐਕਸੀਡੈਂਟ ਹੋਇਆ। ਮੈਂ ਐਕਸੀਡੈਂਟ ਮੌਕੇ ਤੇ ਪਹੁੰਚਾ। ਜਦ ਤੱਕ ਇੱਕ ਬੰਦਾ ਜਿਹੜਾ ਜ਼ਿਆਦਾ ਘਾਇਲ ਸੀਗਾ, ਉਹਨੂੰ ਹਸਪੀਟਲ ਲੈ ਗਿਆ ਸੀ। ਮੇਰੇ ਹੁੰਦੇ ਦੇਖਦੇ ਦੇਖਦੇ ਮਾਤਾ ਨੂੰ ਲੈ ਗਏ। ਇੱਕ ਬੰਦਾ ਡੈੱਡ ਪਿਆ ਸੀ ਇੱਥੇ। ਇਹ ਦੱਸਿਆ ਵੀ ਇੱਥੋਂ ਫਗਵਾੜੇ ਤੋਂ ਇੱਕ ਆਇਆ ਸਿਮਰਨਜੀਤ, ਉਹ ਕਹਿੰਦਾ ਵੀ ਮੇਰੇ ਜੀਜੇ ਦਾ ਭਰਾ ਆ, ਇਹ ਲੁਧਿਆਣੇ ਤੋਂ ਆ, ਦੁੱਗਰੀ ਲੁਧਿਆਣੇ ਤੋਂ, ਤੇ ਇਹਨਾਂ ਦਾ ਬੁਟੀਕ ਵੀ ਆ ਲੁਧਿਆਣੇ ਦੇ ਵਿੱਚ, ਮੁੰਬਈ ਬੁਟੀਕ। ਉਹ ਐਕਸਪਾਇਰ ਹੋ ਗਿਆ।
ਗੱਡੀ ਦੇ ਵਿੱਚ ਟੋਟਲ ਕਿੰਨੇ ਮੈਂਬਰ ਸੀਗੇ?
ਤਿੰਨ ਮੈਂਬਰ।
ਤੇ ਕਿੰਨੀਆਂ ਔਰਤਾਂ ਸੀਗੀਆਂ ਤੇ ਕਿੰਨੇ ਬੰਦੇ ਸਨ?
ਇੱਕ ਔਰਤ ਸੀ, ਦੋ ਮਰਦ ਸੀਗੇ। ਇੱਕ ਡਰਾਈਵਰ ਜਿਹੜਾ ਹਸਪੀਟਲ ਵਿੱਚ ਗਿਆ, ਪਤਾ ਲੱਗਾ ਵੀ ਉਹ ਵੀ ਐਕਸਪਾਇਰ ਹੋ ਗਿਆ। ਇੱਕ ਇੱਥੇ ਜਿਹੜਾ ਬਾਹਰੋਂ ਆਇਆ ਸੀਗਾ ਬੰਦਾ ਕਿਤੇ, ਉਹ ਵੀ ਐਕਸਪਾਇਰ ਹੋ ਗਿਆ।
ਕੋਈ ਨਾਮ ਪਤਾ ਲੱਗਾ ਵੀ ਕੌਣ ਸੀਗੇ ਬੰਦੇ ਇਹ?
ਨਹੀਂ, ਨਾਂ ਦਾ ਨਹੀਂ ਪਤਾ ਲੱਗਾ।
ਨਹੀਂ, ਗੱਡੀ ਤੇਜ਼ ਰਫ਼ਤਾਰ ਨਾਲ ਸੀਗੀ ਵੀ?
ਗੱਡੀ ਤੇਜ਼ ਰਫ਼ਤਾਰ ਨਾਲ, ਦੱਸਣ ਵਾਲੇ ਨੇ ਦੱਸਿਆ ਵੀ ਗੱਡੀ ਤੇਜ਼ ਰਫ਼ਤਾਰ ਨਾਲ ਸੀ, ਟਰਾਲੀ ਨੂੰ ਓਵਰਟੇਕ ਕਰਦੇ ਦੇ ਵਿੱਚ ਟਰਾਲੀ ਦੇ ਮਾਰੀ, ਪਿੱਛੋਂ ਕੋਈ ਟਰੱਕ ਆਉਂਦਾ ਸੀ, ਜਿੱਦਾਂ ਗੱਡੀ ਘੁੰਮੀ, ਟਰੱਕ ਦੇ ਵਿੱਚ ਵੱਜ ਕੇ ਐਕਸੀਡੈਂਟ ਹੋ ਗਿਆ।
ਹੁਣ ਗੱਡੀ ਦਾ ਜਿੱਦਾਂ ਹਾਲਾਤ ਆਪਾਂ ਦੇਖ ਰਹੇ ਹਾਂ, ਇਹ ਗੱਡੀ ਘੁੰਮ ਕੇ ਦੁਬਾਰਾ ਉਲਟੀ ਸਾਈਡ ਤੇ ਹੋ ਗਈ ਆ। ਇਹਦਾ ਮਤਲਬ ਗੱਡੀ ਜ਼ਿਆਦਾ ਤੇਜ਼ ਰਫ਼ਤਾਰ ਨਾਲ ਸੀ।
ਗੱਡੀ ਤੇਜ਼ ਰਫ਼ਤਾਰ ਨਾਲ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਜੇ ਤੱਕ ਬੋਡੀਆਂ ਨੂੰ ਅਸੀਂ ਸਿਵਲ ਹਸਪਤਾਲ ਰਖਾਇਆ, ਤਾਂ ਜਿਹੜੇ ਠੀਕ ਘਾਇਲ ਆ, ਮਾਤਾ ਘਾਇਲ ਸੀਗੀ, ਉਹ ਠੀਕ ਆ, ਉਹਨਾਂ ਨੂੰ ਦੇਖਦੇ ਆ ਵੀ ਜਾ ਕੇ ਕੀ ਟ੍ਰੀਟਮੈਂਟ ਕਰਕੇ ਹਸਪੀਟਲ ਭੇਜਦੇ ਆ ਜਾਂ ਉਹਨਾਂ ਨੂੰ ਇੱਥੇ ਹਸਪਤਾਲ ਕਰਦੇ ਆ।
ਤੇ ਜਿਹੜੀ ਟਰਾਲੀ ਦੱਸ ਰਹੇ ਆ, ਗੰਨਿਆਂ ਟਰਾਲੀ, ਉਹ ਡਰਾਈਵਰ ਮੌਕੇ ਤੇ ਮੌਜੂਦ ਸੀਗਾ ਕਿ ਜਾਂ ਨਹੀਂ ਸੀਗਾ?
ਡਰਾਈਵਰ ਜਦੋਂ ਤੱਕ ਮੈਂ ਆ ਕੇ ਦੇਖਿਆ, ਡਰਾਈਵਰ ਨਹੀਂ ਮੈਨੂੰ ਮਿਲਿਆ।
ਨਹੀਂ ਮਿਲਿਆ। ਠੀਕ ਹੈ ਜੀ, thank you sir.